ਪਰ ਹੁਣ ਐਂ ਦੱਸ ਵੀ ਇਹ ਜਗਦਾ ਕਿਉਂ ਹੈ? ਬਸ ਫੇਰ ਤਾਂ ਤੇਰੇ ਦੇਖਣ ਦਾ ਫਾਇਦਾ ਹੈ। ਹੈਂ? ਤੇ ਐਨਰਜੀ ਤਾਂ ਬੜੇ ਬੱਲਬ ਪਏ ਆ, ਜਿਹਦੇ 'ਚ ਮਰਜ਼ੀ ਪਾ ਦੇ ਐਨਰਜੀ, ਉਹ ਕਿਉਂ ਨਹੀਂ ਖਿੱਚਦੇ, ਇਹੀ ਕਿਉਂ ਖਿੱਚਦਾ? ਦੇਖਿਆ ਸੀ ਨਾ, ਦੇਖਣ ਤੋਂ ਅੱਗੇ ਵੀ ਤਾਂ ਚੱਲ। ਸਾਇੰਸ ਤਾਂ ਤਾਂ ਹੈ, ਜੇ ਦੇਖਣ ਨਾਲ ਤੂੰ ਛੱਡਤਾ ਫੇਰ ਤਾਂ ਕੋਈ ਸਵਾਦ ਨਾ ਆਇਆ ਗੱਲ ਦਾ। ਦੇਖਣ ਨਾਲ ਤਾਂ ਤੈਨੂੰ ਇਹ ਹੋ ਗਿਆ ਮੈਂ ਲਗਾਇਆ, ਤੂੰ ਕਹਿੰਦਾ ਜੀ ਇਹ ਤਾਂ ਮੈਂ ਦੇਖਿਆ ਹੋਇਆ। ਸਵਾਲ ਲੱਭ, ਜਵਾਬ ਲੱਭ ਇਹਦਾ ਵੀ ਕਿਉਂ ਕਰਦਾ ਯਾਰ ਇਹ ਕੰਮ, ਇਹਦੇ 'ਚ ਕੀ ਐਸੀ ਚੀਜ਼ ਹੈ ਜਿਹੜੀ ਮੱਥੇ ਤੇ ਲਾਈ ਤੇ ਜਗ ਪੈਂਦਾ ਇਹ? ਉਹ ਲੱਭਣੀ ਆਪਾਂ ਨੇ। ਆਪਾਂ ਨੇ ਤਾਂ ਪਖੰਡਵਾਦ ਤੋਂ ਬਚਣਾ ਹੈ, ਬਾਬਿਆਂ ਤੋਂ ਬਚਣਾ ਹੈ। ਬਾਬਾ ਤਾਂ ਕਹੂਗਾ ਲੈ ਵੀ ਆਹ ਲਾਤਾ ਮੱਥੇ ਤੇ ਜਗ ਪਿਆ, ਓਏ ਬੱਲੇ ਓਏ ਬੱਲੇ ਭੂਤ ਹੈ ਤੇਰੇ 'ਚ, ਆ ਲੈ ਜੇ ਤੇਰੇ ਹੱਥ ਤੇ ਵੀ ਜਗ ਪਿਆ, ਤੇਰੇ 'ਚ ਤਾਂ ਭੂਤ ਆ ਓਏ, ਉਹ ਭੂਤ ਬੱਲਬ ਜਗਾਈ ਜਾਂਦਾ। ਬਾਬਾ ਤਾਂ ਇਹ ਕਹੂਗਾ ਵੀ ਤੇਰੇ ਮੱਥੇ ਤੇ ਲੱਗ ਕੇ ਜਗ ਰਿਹਾ ਬੱਲਬ ਤੇ ਤੇਰੇ 'ਚ ਭੂਤ ਹੈ, ਤੇ ਮੰਨ ਜਾਏਗਾ? ਫੇਰ ਬਾਬੇ ਨੂੰ ਕਹਿ ਵੀ ਬਾਬੇ ਇਹਨੂੰ ਖੋਲ ਕੇ ਦਿਖਾ, ਮੈਂ ਫੇਰ ਦੱਸਦਾ ਤੈਨੂੰ ਸਾਇੰਸ ਹੈ ਕਿ ਤੇਰਾ ਪਖੰਡ ਹੈ। ਸਮਝ ਆ ਗਈ ਗੱਲ? ਲੱਭਣੀ ਆਪਾਂ ਨੇ ਗੱਲ ਵਿੱਚੋਂ, ਠੀਕ ਹੈ? ਤਾਂ ਹੁਣ ਜਦੋਂ ਇਸ ਨੂੰ ਲੱਭੋਗੇ ਤਾਂ ਇਹਦੇ 'ਚ ਇੱਕ ਚਿੱਪ ਲੱਗੀ ਹੋਈ ਹੈ, ਇਨਵਰਟਰ ਚਿੱਪ ਕਹਿੰਦੇ ਆ ਉਸ ਨੂੰ, ਠੀਕ ਹੈ? ਤਾਂ ਉਹ ਜਿਹੜੀ ਚਿੱਪ ਹੈ ਉਹ ਪਹਿਲਾਂ ਸਟੋਰ ਕਰ ਲੈਂਦੀ ਹੈ, ਫਿਰ ਉਸ ਤੋਂ ਬਾਅਦ ਉਸ ਨੂੰ ਜਦੋਂ ਮਰਜ਼ੀ ਯੂਜ਼ ਕਰ ਸਕਦੇ ਹੋ। 4 ਘੰਟੇ ਤੱਕ ਉਹ ਬੱਲਬ ਯੂਜ਼ ਹੋ ਸਕਦਾ। ਇਨਵਰਟਰ ਦਾ ਕੰਮ ਕੀ ਹੁੰਦਾ ਜਦੋਂ ਲਾਈਟ ਚਲੀ ਗਈ?
ਜਦੋਂ ਕੰਮ ਦੇਣਾ ਜੀ।
ਤੇ ਇਹਦਾ ਵੀ ਕੰਮ ਉਹੀ ਹੈ, ਜਦੋਂ ਲਾਈਟ ਚਲੀ ਗਈ ਸਰਕਟ ਪੂਰਾ ਕਰ ਦੇ। ਆਹ ਲੋਹੇ ਦੀ ਰੋਡ ਫੜਾ ਵੀ, ਹਾਂ ਐਲੂਮੀਨੀਅਮ ਵਾਲੀ ਫੜਾ। ਆਹ ਦੇਖੋ, ਆਹ ਸਰਕਟ ਹੀ ਪੂਰਾ ਕਰਨਾ, ਜਗ ਗਿਆ।
ਹਾਂਜੀ।
ਤੇ ਫਿਰ ਸਾਡੇ ਸਰੀਰ 'ਚ ਕੀ ਲੋਹਾ ਹੈ? ਸੋਚੋ, ਸਰੀਰ 'ਚ ਲੋਹਾ ਹੈ, ਫਿਰ ਸਰੀਰ ਨਾਲ ਕਿਵੇਂ ਚੱਲਦਾ? ਲਾਓ ਇਹ ਦਿਮਾਗ ਲਾ ਦਿਓ, ਲੈ ਵੀ ਜਿਹੜਾ ਦੱਸੂਗਾ ਇਨਾਮ ਮਿਲੂ।
ਸਰ ਸਰੀਰ 'ਚ ਬਿਜਲੀ ਹੁੰਦੀ ਹੈ ਜੀ।
ਸਰੀਰ 'ਚ ਬਿਜਲੀ ਹੁੰਦੀ, ਬਿਜਲੀ ਸਰੀਰ 'ਚੋਂ ਹੀ ਕੱਢ ਲਿਆ ਕਰ, ਨਾਲ ਹੀ ਲਾ ਕੇ ਪੱਖਾ ਚਲਾ ਦਿਆ ਕਰ। ਹਾਂ।
22 Balraj Singh 1121.
ਓਏ ਸਰੀਰ 'ਚ ਪਾਣੀ ਹੈ, ਪਾਣੀ ਬਿਜਲੀ ਦਾ ਚਾਲਕ ਹੈ। 70% ਪਾਣੀ ਦਾ ਸਰੀਰ ਬਣਿਆ ਹੈ। ਪਾਣੀ ਕੀ ਹੈ? H2O। H2O ਕੀ ਹੈ? H ਤੇ OH ਆਇਨਸ ਹੈ, ਇੱਕ ਪੋਜ਼ਿਟਿਵ ਹੈ, ਇੱਕ ਨੈਗੇਟਿਵ ਹੈ, ਉਹਦੇ ਨਾਲ ਹੀ ਸਾਰਾ ਕੰਮ ਚੱਲਦਾ। ਤਾਂ ਪਾਣੀ ਇੰਨਾ ਰੱਖਿਆ ਹੋਇਆ ਸਰੀਰ 'ਚ, ਤਾਂ ਹੀ ਇੰਨਾ ਹੀ ਧਰਤੀ ਤੇ ਰੱਖਿਆ ਹੋਇਆ ਵੀ ਫਿਕਰ ਕਰਨ ਦੀ ਲੋੜ ਨਹੀਂ ਹੈ। ਲੱਗੀ ਸਮਝ? ਐ ਸਿੱਖਿਆ ਕਰੋ, ਸਾਇੰਸ ਸਿੱਖਿਆ ਕਰੋ, ਠੀਕ ਹੈ? ਪੜ੍ਹਿਆ ਨਾ ਕਰੋ ਸਾਇੰਸ ਨੂੰ, ਸਿੱਖਿਆ ਕਰੋ। ਬਸ ਆਹੀ ਪ੍ਰੋਬਲਮ ਹੈ, ਆਪਾਂ ਪੜ੍ਹ ਕੇ ਚਲੋ ਜੀ ਹੋ ਗਿਆ ਫਾਰਮੂਲਾ ਤਿਆਰ। ਫਾਰਮੂਲਾ ਬਣਿਆ ਕਿੱਥੋਂ ਹੈ, ਇਹ ਲੱਭਣਾ ਵੀ ਬਣਿਆ ਕਿੱਥੋਂ ਹੈ। A ਜਮਾ B ਦਾ ਵਰਗ A ਦੀ 2 ਜਮਾ 2AB ਜਮਾ B ਦੀ 2, ਯਾਦ ਤਾਂ ਕਰ ਲਿਆ ਪਰ ਬਣਿਆ ਕਿੱਥੋਂ ਹੈ, ਕਿੰਨੇ ਜਣਿਆਂ ਨੂੰ ਪਤਾ ਦੱਸੋ? ਹੈ ਨਾ? ਸਾਇੰਸ ਮੇਲੇ 'ਚ ਜਾਂਦੇ ਹੋ ਜਾਂ ਕਿਸੇ ਹੋਰ ਮੇਲੇ 'ਚ ਜਾਂਦੇ ਹੋ ਤਾਂ ਉੱਥੇ ਕੀ ਹੁੰਦਾ ਵੀ ਮੇਲੇ 'ਚ ਚੀਜ਼ਾਂ ਖਰੀਦ ਕੇ ਲਿਆਵਾਂਗੇ। ਇੱਥੋਂ ਕੀ ਖਰੀਦ ਕੇ ਲੈ ਕੇ ਗਏ ਹੋ ਅੱਜ? ਨਾਲੇ ਮੁਫਤ ਵੰਡ ਰਹੇ ਹਾਂ ਅਸੀਂ ਗਿਆਨ। ਗਿਆਨ ਲੈ ਕੇ ਜਾਓ। ਦੱਸੀਏ ਫਿਰ ਤੁਹਾਨੂੰ A ਜਮਾ B ਦਾ ਵਰਗ A ਦੀ 2 ਜਮਾ 2AB ਜਮਾ B ਦੀ ਵਰਗ ਕਿਵੇਂ ਹੁੰਦਾ? ਸਿੱਖਣਾ ਹੈ? ਦੱਸੋ, ਜੇ ਸਿੱਖਣਾ ਤਾਂ ਦੱਸ ਦਿੰਨਾ। ਚਲੋ ਆਜੋ, ਆਜੋ ਸਿਖਾਈ।
ਡਸਟਰ ਕਿੱਥੇ ਰੱਖਤਾ? ਦੇਖੋ ਬੇਟੇ, ਆ A ਹੈ, ਆ A ਹੈ, ਆ ਕੀ ਹੋ ਗਿਆ? A ਜਮਾ B। ਆ ਕੀ ਹੋ ਗਿਆ? A ਜਮਾ B। ਤੇ ਦੋਨਾਂ ਨੂੰ ਜੇ ਗੁਣਾ ਕਰ ਦਈਏ, ਲੰਬਾਈ ਗੁਣਾ ਚੌੜਾਈ ਖੇਤਰਫਲ, ਤਾਂ ਦੋਨਾਂ ਨੂੰ ਗੁਣਾ ਕਰ ਦਈਏ, A ਜਮਾ B ਨੂੰ A ਜਮਾ B ਨਾਲ ਕਰ ਦਈਏ ਗੁਣਾ, ਤਾਂ ਇਹ ਕੀ ਬਣ ਜਾਊਗਾ? A ਜਮਾ B ਦਾ ਵਰਗ, ਸਕੁਅਰ ਬਣ ਗਿਆ। ਹੁਣ ਇਹਦਾ ਆਨਸਰ ਇਹਦੇ ਚ ਪਿਆ ਹੈ, ਲੱਭ ਲਓ। A ਗੁਣਾ A, A square. ਆ B ਹੈ, ਆ ਵੀ B ਹੈ, B ਗੁਣਾ B, ਆ A ਆ, ਆ B ਹੈ, ਇਹ AB ਬਣ ਗਿਆ। ਆ A ਆ, ਆ B ਹੈ, ਇਹ AB ਬਣ ਗਿਆ। ਕੀ ਬਣ ਗਿਆ? A square 2AB। Answer ਆ ਗਿਆ? ਆ ਗਿਆ ਕਿ ਨਹੀਂ? ਓਏ ਰੱਟੇ ਨਾ ਲਾਓ, ਬੇਸ ਲੱਭੋ, ਬੇਸ। ਠੀਕ ਹੈ।